ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਇਹ ਵੀਡੀਓ ਆ, ਉਹ ਜਿਵੇਂ ਤੁਹਾਨੂੰ ਪਤਾ ਵੀ ਆਪਣੇ ਸਮਾਜ ਦੇ ਵਿੱਚ ਹਰੇਕ ਗਰੀਬ ਇਨਸਾਨ ਆ, ਬੇਸ਼ੱਕ ਮਿਡਲ ਕਲਾਸ ਕੋਈ ਵੀ ਬੰਦਾ, ਉਹ ਭੁੱਖੇ ਢਿੱਡ ਰਹਿ ਕੇ ਆਪਣੇ ਬੱਚਿਆਂ ਵਾਸਤੇ ਜਿਹੜਾ ਦਿਨ ਰਾਤ ਇੱਕ ਕਰ ਦਿੰਦਾ। ਪਰ ਕੁਛ ਇਹੋ ਜਿਹੀਆਂ ਕੰਪਨੀਆਂ ਤਿਆਰ ਹੋ ਰਹੀਆਂ ਨੇ ਜਿਹੜੀਆਂ ਲਾਲਚ ਦੇ ਕੇ ਉਹਨਾਂ ਦਾ ਪੈਸਾ ਬਹੁਤ ਸੌਖੇ ਤਰੀਕੇ ਨਾਲ ਉਹਨਾਂ ਦੀਆਂ ਜੇਬਾਂ ਚੋਂ ਕਢਵਾ ਲੈਂਦੀਆਂ। ਤਾਂ ਇਹਨਾਂ ਠੱਗਾਂ, ਇਹਨਾਂ ਠੱਗ ਕੰਪਨੀਆਂ ਤੋਂ ਜ਼ਰੂਰ ਬਚੋ, ਕਿਉਂਕਿ ਹਰੇਕ ਬੰਦਾ ਜਿਹੜਾ ਉਹ ਮਿਹਨਤ ਕਰਕੇ ਪੈਸਾ ਕਮਾਉਂਦਾ ਤੇ ਉਹ ਮਿਹਨਤ ਦਾ ਪੈਸਾ ਇਹ ਕੰਪਨੀਆਂ ਆਪਦੇ ਇੱਕ ਜਿਹੜੇ ਮਾਇਆ ਜਾਲ ਦੇ ਵਿੱਚ ਫਸਾ ਕੇ ਬੰਦੇ ਤੋਂ ਖੋਹ ਲੈਂਦੀਆਂ। ਆਹ ਵੀਡੀਓ ਪੂਰੀ ਜ਼ਰੂਰ ਦੇਖਿਓ। ਉਮੀਦ ਆ ਵੀਡੀਓ ਤੁਹਾਨੂੰ ਪਸੰਦ ਆਊਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਯਾਰ ਚਾਹ ਧਰ ਗਏ, ਚਾਹ ਨੂੰ ਪਾਣੀ ਪਾਈਏ। ਚਾਹ ਤਾਂ ਧਰ ਲਈਏ ਅੱਜ, ਹੋਰ ਵੀ ਪਾਉਣਾ ਯਾਰ। ਆਹ ਢਾਹ ਕੇ ਦੋ ਕਮਰੇ ਤਾਂ ਇੱਥੇ ਬਣ ਜਾਣਗੇ, ਇੱਕ ਇੱਥੇ ਬਣ ਜੂ, ਇੱਥੇ ਰਸੋਈ ਬਣਾ ਦਈਏ, ਉਹ ਉੱਥੇ ਸਟੋਰ ਵਾਲੇ ਥਾਂ ਰਸੋਈ ਬਣ ਜੂ। ਚੱਲ ਕੁਛ ਪੈਸੇ ਤਾਂ ਹੈਗੇ ਆ, ਕੁਛ ਰਿਸ਼ਤੇਦਾਰਾਂ ਨੂੰ ਪੁੱਛ ਕੇ ਘਰ ਤਾਂ ਪਾਉਣਾ ਹੀ ਪਊ ਹੁਣ, ਸਰਦਾ ਨਹੀਂ ਫਿਰ। ਜਵਾਕ ਵੱਡੇ ਹੋਈ ਜਾਂਦੇ, ਕਬੀਲਦਾਰੀ ਵਧੀ ਜਾਂਦੀ ਆ, ਨਹੀਂ ਪੜ੍ਹਾਈ ਦੇ ਖਰਚਾ ਵੀ ਚੱਲ ਪਾਉਣਾ ਤਾਂ ਪਊਗਾ ਹੀ ਹੁਣ, ਇਹਦੇ ਬਿਨਾਂ ਸਰਦਾ ਹੀ ਨਹੀਂ ਹੁਣ।
ਹੈਲੋ।
ਹੈਲੋ, ਕੀ ਹਾਲ ਆ ਸਰਜੀਤ ਸਿੰਘ ਜੀ?
ਠੀਕ ਹੈ, ਠੀਕ ਹੈ, ਵਧੀਆ। ਰਾਮਪਾਲ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਹੋ ਠੀਕ ਹੋ?
ਹਾਂ, ਚੜ੍ਹਦੀ ਕਲਾ, ਜਮਾਂ ਠੀਕ ਠਾਕ।
ਅੱਛਾ ਅੱਛਾ, ਇੱਕ ਮੈਂ ਤੁਹਾਨੂੰ ਐਂ ਕਹਿੰਦਾ ਸੀ, ਮੈਂ ਥੋੜੇ ਟਾਈਮ ਤੱਕ ਪਹੁੰਚ ਰਿਹਾ ਤੁਹਾਡੇ ਕੋਲੇ।
ਅੱਛਾ।
ਹਾਂ, ਜਿਹੜੇ ਤੁਸੀਂ ਉਹ ਨਵਾਂ ਬੰਦਾ ਕੌਣ ਕਹਿੰਦੇ ਸੀ ਜੇ ਆਈਡੀ ਲਵਾਉਣੀ ਆ ਉਹਦੀ, ਤਾਂ ਆਪਣੇ ਕੋਲੇ ਥੋੜੀਆਂ ਜਿਹੀ ਰਹਿੰਦੀਆਂ ਨੇ ਸੀਟਾਂ ਉਹ।
ਨਾ ਉਹ ਫਿਰ ਤਿਆਰੀ ਹੈ ਉਹ ਬੰਦਾ, ਕਿੰਨੇ ਕੁ ਟਾਈਮ ਤਾਈਂ ਆਉਣਾ ਤੁਸੀਂ?
ਬਸ ਮੈਂ ਮੰਨ ਚਲੋ ਵੀ ਅੱਧੇ ਘੰਟੇ ਤੱਕ ਜਾਂ ਅੱਧੇ ਪੌਣੇ ਘੰਟੇ ਤੱਕ।
ਹੂੰ।
ਬਸ ਉਹਨੂੰ ਫਿਰ ਤੁਸੀਂ ਫੋਨ ਫੋਨ ਕਰ ਦਿਓ, ਮੈਂ ਆਉਣਾ ਥੋੜੇ ਟਾਈਮ ਤੱਕ।
ਬਸ ਕੋਈ ਨਾ, ਤੂੰ ਆ ਜਾ, ਮੈਂ ਕਹਿ ਦਿੰਦਾ ਉਹਨੂੰ ਫੋਨ ਕਰਕੇ, ਆਪਣੇ ਗਵਾਂਢ 'ਚ ਹੀ ਰਹਿੰਦਾ, ਇੱਥੇ ਨੇੜੇ ਹੀ ਰਹਿੰਦਾ ਉਹ।
ਅੱਛਾ ਅੱਛਾ।
ਹਾਂ, ਆ ਜਾਓ ਤੁਸੀਂ, ਕੋਈ ਨਾ ਮੈਂ ਕਰ ਦਿੰਦਾ ਫੋਨ।
ਬਸ ਠੀਕ ਹੈ ਜੀ। ਠੀਕ ਹੈ, ਠੀਕ ਹੈ।
ਠੀਕ ਹੈ, ਓਕੇ।
ਲੈ ਵੀਡੀਓ ਦੇਖੀਏ ਕੋਈ।
ਕਰਤੀ ਨਕਸ਼ਾ ਬਣਾ ਕੇ ਬਈ, ਨਕਸ਼ਾ ਕਿਹੜਾ ਡਿਜ਼ਾਈਨ ਸੋਹਣਾ ਗਾ, ਉਹੀ ਪਾਵਾਂਗੇ ਆਪਾਂ। ਡਿਜ਼ਾਈਨ ਪੁੱਛ ਕੇ ਦੇਖੀਏ ਕਿਹੜਾ।
ਨਾਜਰ ਨੂੰ ਕਰ ਦਈਏ ਫੋਨ ਆਪਾਂ ਹਨਾ ਤੇ।
ਆ ਕਿਹਦਾ ਆ ਗਿਆ? ਹੈਲੋ।
ਹਾਂ, ਕੀ ਹਾਲ ਨੇ ਨਾਜਰ?
ਨਾਜਰ।
ਠੀਕ ਹੈ ਬਈ, ਕੀ ਹਾਲ ਆ?
ਵਧੀਆ ਵਧੀਆ, ਹੋਰ ਕੀ ਬਣਾਈ ਜਾਂਦਾ?
ਕੋਈ ਨੀ, ਮੈਂ ਘਰ ਜੇ ਪਾਉਣ ਦੀ ਸਲਾਹ ਸੀ ਯਾਰ, ਡਿਜ਼ਾਈਨ ਜੇ ਦੇਖੀ ਜਾਂਦਾ ਸੀ।
ਅੱਛਾ ਨਾ, ਉਹ ਅੱਜ ਆਉਂਦਾ ਮੇਰੇ ਕੋਲੇ ਉਹ ਕੰਪਨੀ ਵਾਲਾ ਬੰਦਾ ਜਿਹੜੀ ਆਪਾਂ ਉਦੋਂ ਸਲਾਹ ਕਰੀ ਸੀ।
ਅੱਛਾ।
ਹਾਂ, ਤੇ ਫਿਰ ਤੂੰ 1.5 ਲੱਖ ਰੁਪਇਆ ਲੈ ਕੇ ਆ ਜੀ ਮੇਰੇ ਕੋਲੇ 10-15 ਮਿੰਟਾਂ ਤਾਈਂ।
ਤੇ ਫਿਰ ਮੈਂ ਘਰ ਪਾਉਣਾ ਸੀ ਯਾਰ।
ਘਰ ਤਾਂ ਤੇਰਾ ਆਪਾਂ ਨਾਲੇ ਵਧੀਆ ਪਾ ਲਈ, ਹੋਰ ਉਸ ਤੋਂ ਬਾਅਦ ਪੈਸੇ ਬਹੁਤ ਆਉਂਦੇ ਨੇ ਉਹਦੇ ਵਿੱਚ। ਤੂੰ ਕਿਹੜਾ 1.5 ਲੱਖ ਰੁਪਇਆ ਤਿਆਰ ਰੱਖ ਤੇ ਆਉਂਦਾ ਉਹ ਜਿਹੜੀ ਆਪਾਂ ਉੱਤੇ ਗੱਲ ਕਰੀ ਸੀਗੀ, ਲੈ ਕੇ ਆ ਜੀ ਬਸ।
ਨਾ, ਘੱਟ ਨਾਲ ਨਹੀਂ ਸਰਦਾ?
ਇਹ ਘੱਟ ਨਾਲ ਨਹੀਂ ਸਰਦਾ, ਫਿਰ ਘੱਟ ਨਾਲ ਲਾ ਕੇ ਆਏ ਆ ਨਾ, ਮੁੜ ਕੇ ਫਿਰ ਪੈਸੇ ਥੋੜੇ ਆਉਣਗੇ, ਉਹਦਾ ਕੀ ਫਾਇਦਾ ਆਪਾਂ।
ਚੱਲ ਚੱਲ ਆਉਣਾ ਫਿਰ।
ਹਾਂ, ਆ ਜੀ 15 ਮਿੰਟ ਤੱਕ ਆ ਜੀ।
ਚੱਲ ਆਉਣਾ ਮੈਂ।
ਚੰਗਾ।
ਓਕੇ, ਆ ਜਾ ਬਸ ਫਿਰ ਤੂੰ। ਠੀਕ ਆ, ਆ ਜਾ, ਓਕੇ।
ਲੈ ਮਣਾ ਚੱਲੀਏ ਫਿਰ, ਰਿਸਕ ਤਾਂ ਲੈਣੀ ਪਊ। 15 ਮਿੰਟ ਕਹਿੰਦਾ ਸੀ, ਲੈ ਟਾਈਮ ਤਾਂ ਹੋ ਵੀ ਗਿਆ, 5 ਮਿੰਟ ਹੀ ਰਹਿ ਗਏ। ਚੱਲੀਏ ਫਿਰ। ਜਾਣੇ ਤੇ ਖੜੇ ਆ, ਆ ਰਿਹਾ ਹੋਊ ਉਹ ਬੰਦਾ ਹਨਾ, ਆ ਰਿਹਾ ਹੋਊਗਾ ਉਹ ਬੰਦਾ, ਮੋਟਰਸਾਈਕਲ ਤੇ ਖੜੇ ਆ ਤੇ ਉਹ ਬੈਠਾ ਬਾਈ ਤੇ ਉਹ ਦੁਕਾਨ 'ਚ।
ਆ ਵੀ ਨਾਜਰਾ।
ਕੀ ਹਾਲ ਆ ਬਾਈ ਸਰਜੀਤ?
ਵਧੀਆ ਵਧੀਆ, ਚੜ੍ਹਦੀ ਲੈਂਦੇ।
ਹੋਰ ਠੀਕ? ਹਾਂ, ਲੈਂਦੇ ਬਈ। ਆ ਲੈ ਬਈ, ਪੂਰਾ 1.5 ਲੱਖ ਆ ਬਾਈ ਬਣੇ, ਬਹੁਤ ਮਿਹਨਤ ਨਾਲ ਕਮਾਇਆ ਮੈਂ ਸੜਕਾਂ ਤੇ ਧੱਕੇ ਖਾ ਕੇ ਮੋਟਰਸਾਈਕਲ ਤੇ।
ਨਾਜਰ, ਪਹਿਲਾਂ ਬੈਠ ਤੂੰ, ਆਪਾਂ ਬਹਿ ਕੇ ਕਰਦੇ ਹਾਂ, ਕੁਰਸੀ ਲੈ ਬਹਿ ਜਾ। ਬਾਈ ਆਉਣ ਵਾਲਾ ਬਸ ਇੱਕ ਦੋ ਮਿੰਟਾਂ 'ਚ ਹੀ ਉਹ। ਤੇ ਠੀਕ ਹੈ, ਪੈਸੇ ਤੇਰੇ।
ਬਾਈ ਬਣੇ, ਮੈਂ ਤੇਰੀ ਜ਼ਿੰਮੇਵਾਰੀ ਤੇ ਦਿੰਦਾ, ਇਹ ਸੜਕਾਂ ਦੇ ਧੱਕੇ ਖਾ ਕੇ ਬਹੁਤ ਮਿਹਨਤ ਨਾਲ ਕਮਾਏ ਪੈਸੇ। ਮੈਂ ਤਾਂ ਤੈਨੂੰ ਪਤਾ ਘਰ ਪਾਉਣਾ ਸੀਗਾ ਐਤਕੀ।
ਹੂੰ ਹੂੰ ਹੂੰ।
ਚੱਲ ਘਰ ਤਾਂ ਸਾਲ ਠਹਿਰ ਕੇ ਪੈ ਜੂ, ਵਧੀਆ ਬਣ ਜੂਗਾ। ਬਾਈ ਬਣੇ, ਕਿਤੇ ਉਹ ਗੱਲ ਨਾ ਹੋਵੇ।
ਤੂੰ ਫਿਕਰ ਨਾ ਕਰ, ਗੱਲ
ਮੈਂ ਤਾਂ ਦੇਖ ਤੈਨੂੰ ਹੀ ਜਾਣਦਾ, ਮੈਂ ਤੇਰੇ ਵਾਸਤੇ ਆ।
ਫਿਕਰ ਨਾ ਕਰ ਤੂੰ, ਬਸ ਬਣਾ ਦਾਂਗੇ, ਗੱਲ ਬਣਾ ਦਾਂਗੇ ਆਪਾਂ।
ਚੰਗਾ।
ਬਾਕੀ ਤੇਰੀ ਗੱਲ ਕਰਾਉਂਗਾ ਮੈਂ ਵਧੀਆ ਉਹਦੇ ਨਾਲ, ਜਦੋਂ ਬੰਦਾ ਆਉਣ ਵਾਲਾ ਹੈ, ਗੱਲ ਐ ਤੇਰੇ ਸਾਹਮਣੇ ਬਹਿ ਕੇ ਕਰਾਉਂਗਾ, ਕੋਈ ਐ ਨਹੀਂ ਹੈਗਾ ਵੀ ਆਪਾਂ ਵਿੱਚੋਂ ਕੁਝ ਖਾਣਾ ਹੈਗਾ।
ਹਾਂ। ਅੱਛਾ।
ਹਾਂ, ਤੇ ਆ ਜਾਣ ਦੇ ਬਾਈ ਨੂੰ, ਬਸ ਆਉਣ ਵਾਲਾ ਇੱਕ ਅੱਧੇ ਮਿੰਟ 'ਚ ਹੀ ਹੁਣ ਇੱਥੇ। 2 ਮਿੰਟ ਬੈਠ ਤੂੰ, ਆਪਾਂ ਫੇਰ ਹੀ ਕਰਦੇ ਹਾਂ ਗੱਲਬਾਤ।
ਲੈ ਉਹ ਆ ਗਿਆ ਬਾਈ ਵੀ।
ਹੋਰ ਵੀ ਮੁੰਡਿਓ?
ਠੀਕ ਹੈ ਰਾਮਪਾਲ।
ਹੋਰ ਬਈ?
ਠੀਕ ਹੈ ਰਾਮਪਾਲ, ਵਧੀਆ, ਬੈਠ।
ਹੋਰ ਬਈ?
ਹੋਰ ਠੀਕ ਹੈ ਬਾਈ।
ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ ਕੀ ਬਣਦਾ?
ਚੱਲੀ ਜਾਂਦਾ ਕੰਮ ਵਧੀਆ?
ਵਧੀਆ ਵਧੀਆ।
ਚੱਲ।
ਆਹੀ ਬਾਈ ਆ ਉਹ?
ਇਹ ਬਾਈ ਹੈਗਾ ਆਪਣਾ।
ਅੱਛਾ।
ਮਿੱਤਰ ਆਪਣਾ ਇਹ।
ਅੱਛਾ ਅੱਛਾ।
ਬੰਦਾ ਗੱਲ ਕਰ ਵਹਿਮੀ ਬਹੁਤ ਆ ਵਿਚਾਰਾ, ਮਿਹਨਤ ਬਹੁਤ ਕਰਦਾ ਯਾਰ। ਠੀਕ ਹੈ।
ਉਹ ਦੇਖ ਯਾਰ, ਆਪਾਂ ਕਿਹੜਾ ਕੋਈ ਠੱਗੀ ਠੋਰੀ ਵਾਲਾ ਕੰਮ ਆ, ਆਪਾਂ ਇੱਕ ਨੰਬਰ 'ਚ ਕੰਮ ਕਰਦੇ ਆ।
ਹਾਂ।
ਬਥੇਰੀਆਂ ਆਈਡੀਆਂ ਘੱਟੋ ਘੱਟ ਹੁਣ ਤੂੰ ਆਹ ਬੁੱਕ ਹੋਣ ਵਾਲਾ ਸਾਰਾ ਸਿਸਟਮ ਇਹ।
ਅੱਛਾ।
ਉਹ ਥੋੜੇ ਬੰਦੇ ਹੀ ਰਹਿੰਦੇ ਆ, ਮੈਨੂੰ ਐ ਸੀ ਮੈਂ ਚੱਲ ਤੂੰ ਫੋਨ ਕੀਤਾ ਤਾਂ ਹੀ ਚੱਲ ਮੈਂ ਤੇਰੇ ਕੋਲੇ ਆ ਗਿਆ, ਤੈਨੂੰ ਫੋਨ ਪਹਿਲੀਆਂ 'ਚ ਕੀਤਾ ਮੈਂ।
ਹਾਂ, ਠੀਕ ਹੈ, ਠੀਕ ਹੈ।
ਕੰਪਨੀ ਆ ਬਾਈ ਦੇਖ ਇੱਕ ਨੰਬਰ, ਆਪਣਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਘੱਟੋ ਘੱਟ ਇਹਨੂੰ 25 ਸਾਲ ਹੋ ਗਏ ਚੱਲੀ ਜਾਂਦੀ ਨੂੰ। ਤੁਹਾਡੇ ਲਾਲਾ ਵੀ ਤੁਹਾਨੂੰ ਹੁਣ ਗੱਲਬਾਤ ਹੋਈ ਹੋਊ ਤੁਹਾਡੀ, ਬਹੁਤ ਟਾਈਮ ਹੋ ਗਿਆ ਇਹ 'ਚ ਕੰਮ ਚੱਲੀ ਜਾਂਦੇ।
ਅੱਛਾ। ਹੂੰ। ਬਾਈ ਬਣੇ ਕਿਤੇ ਉਹ ਵਾਲ ਨਾ ਹੋਵੇ, ਤੈਨੂੰ ਪਤਾ ਦੇਖ ਮੈਂ ਤਾਂ ਮਿਹਨਤ ਨਾਲ ਕਮਾਏ ਆ ਪੈਸੇ ਬਾਈ ਸਰਜੀਤ, ਕਿਤੇ ਆਪਣਾ ਫਿਰ ਹੋ ਜੇ।
ਦੇਖ ਵੀਰੇ ਯਾਰ, ਸਾਡਾ ਸਰਜੀਤ ਨਾਲ ਇੱਕ ਘਰ ਬਣਿਆ ਹੋਇਆ, ਵਧੀਆ ਸਾਡੀ ਯਾਰੀ ਦੋਸਤੀ ਆ, ਇਹ ਤਾਂ ਕੋਈ ਲਾਂਭੇ ਵਾਲੀ ਤਾਂ ਦੇਖ ਗੱਲ ਹੈ ਨਹੀਂ। ਬਾਕੀ ਜੇ ਸਰਜੀਤ ਦੇ ਕਹਿਣ ਤੇ ਤੂੰ ਸਰਜੀਤ ਨਾਲ ਤੇਰੀ ਯਾਰੀ ਆ, ਉਨੀ ਯਾਰੀ ਮੇਰੀ ਆ।
ਹਾਂ, ਬੰਦਾ ਆਪਣੀ ਆਪ ਦਾ ਹੈ, ਨਹੀਂ ਹੈਗਾ ਵੀ ਕਿਸੇ ਹੋਰ ਹੈ ਵੀ ਆਪਾਂ ਬਗਾਨ।
ਕੋਈ ਲਾਂਭੇ ਵਾਲੀ ਕੋਈ ਗੱਲ ਹੀ ਨਹੀਂ।
ਦੇਖ ਲੈ ਬਾਈ ਬਣੇ ਕਿਤੇ ਉਹੀ ਗੱਲ ਨਾ ਹੋ ਜੇ, ਦੇਖ ਮੈਂ 1.5 ਲੱਖ ਲਾਉਣਾ ਬਾਈ, ਇਹ 'ਚ ਮੈਨੂੰ ਕੀ ਹੋਆ ਫਿਰ।
ਜੇ ਹੁਣ ਤੂੰ 1.5 ਲੱਖ ਰੁਪਏ ਵਾਲੀ ਕਰਵਾਉਣੀ ਆ ਤਾਂ ਤੈਨੂੰ ਆਉਣਗੇ, ਇੱਕ ਮਿੰਟ ਆਦਮੀ, ਜੇ ਤੁਸੀਂ ਅੱਜ 1.5 ਲੱਖ ਵਾਲੀ ਕਰਵਾਉਣੇ ਹੋ ਤਾਂ ਤੁਹਾਨੂੰ ਅੱਜ ਤੋਂ 3 ਮਹੀਨੇ ਬਾਅਦ ਜਿਹੜੇ ਪੈਸੇ ਆਉਣੇ ਉਹ ਸਟਾਰਟ ਹੋ ਜਾਣਗੇ।
ਹੂੰ। ਹੂੰ। ਹੂੰ।
50,000 ਰੁਪਇਆ ਮਹੀਨਾ ਆਇਆ ਕਰੂ ਤੁਹਾਨੂੰ 1.5 ਲੱਖ ਵਾਲੀ 'ਚ ਇਹ ਆ। ਜੇ ਤੁਸੀਂ ਲੱਖ ਵਾਲੀ ਕਰਾਉਣੀ ਆ, ਉਹ 'ਚ 30,000 ਆਇਆ ਕਰੂ। ਜੇ ਤੁਸੀਂ 1.5 ਵਾਲੀ ਕਰਵਾਉਣੀ ਆ ਤਾਂ 50 ਆਇਆ ਕਰੂ। 50,000 ਰੁਪਇਆ ਸਦਾ ਵਾਸਤੇ ਆਇਆ ਕਰੂ, ਲਾਈਫ ਟਾਈਮ।
ਬਾਕੀ ਜੇ ਨਾ ਆਏ ਯਾਰ, ਮੈਂ ਬੈਠਾ ਤੇਰੇ ਕੋਲ, ਮੈਥੋਂ ਲੈ ਲਿਆ ਕਰੀ, ਗਰੰਟੀ ਫੁੱਲ ਆਪਣੀ। ਇਹੋ ਜਿਹੀ ਗੱਲ।
ਬਾਕੀ ਪੂਰੀ ਉਹਦੇ ਵਾਲੀ ਗੱਲ ਆ ਯਾਰ, ਇਹ ਜਿਹੇ 25 ਸਾਲ ਹੋ ਗਏ, 25-30 ਸਾਲ, ਇਹ ਐਂ ਹੀ ਚੱਲਦੀ ਹੈ ਕੰਪਨੀ।
ਹਾਂ, ਇਹੋ ਜਿਹੀ ਗੱਲ ਨਹੀਂ ਹੈ ਕੋਈ।
ਇਹ ਤੁਹਾਡੇ ਵਿਆਜ ਤੋਂ ਲਾ ਲਾ, ਤੁਹਾਡੇ 'ਚ ਹੀ ਪੈਸਾ ਘੁੰਮਣਾ, ਇਹ ਖਾਣ ਪੀਣ ਨੂੰ ਕਿਸੇ ਦੇ ਕੁਛ ਨਹੀਂ ਹੈਗਾ। ਜੇ ਤੁਹਾਡੇ ਮਨ 'ਚ ਹੋਊਗਾ ਇਹੀ ਵਿਆਜ ਆ, ਜਿਹੜੀ ਕੰਪਨੀ ਕਿਸੇ ਚੰਗੇ ਪ੍ਰੋਡਕਟਾਂ ਤੇ ਜਿਹੜੇ ਵੱਡੀਆਂ ਕੰਪਨੀਆਂ ਚਲਾਉਂਦੀ ਆ, ਉਹਨਾਂ ਤੋਂ ਜਿਹੜੇ ਨਾਲੇ ਆਉਂਦੇ ਆ ਪੈਸੇ ਉਹੀ ਤੁਹਾਨੂੰ ਬੈਕ ਦਿੰਦੀ ਆ। ਹੋਰ ਖਾਣ ਪੀਣ ਨੂੰ ਇਹਦੇ ਵਿੱਚ ਕੁਛ ਨਹੀਂ ਹੈਗਾ।
ਅੱਛਾ ਬਾਈ, ਇੰਨੇ ਪੈਸੇ ਆਉਣਗੇ ਇਹ 'ਚ?
ਇੰਨੇ ਆਉਣਗੇ। ਹੁਣ ਤੂੰ ਦੇਖ ਲੈ ਯਾਰ, 10-10 20-20 ਹਜ਼ਾਰ ਰੁਪਇਆ, ਹੁਣ ਤੂੰ 10,000 ਰੁਪਇਆ ਪ੍ਰਾਈਵੇਟ ਕਮਾਉਂਦਾ ਹੋਣਾ।
ਹਾਂ।
10-10 ਹਜ਼ਾਰ ਰੁਪਏ ਨਾਲ ਕੋਈ ਟਾਈਮ ਨਹੀਂ ਪਾਸ ਹੁੰਦਾ, ਸਿਰਫ ਬਸ ਆਹ ਘਰ ਦਾ ਘਰੇਲੂ ਖਰਚੇ ਹੀ ਚੱਲਦੇ ਆ। ਜੇ ਹੁਣ ਆਇਆ ਵੀ ਤੇਰੇ ਰੁਪਈਏ ਵੱਧ ਜਾਣਗੇ, 3 ਮਹੀਨਿਆਂ ਨੂੰ 50,000 ਆਉਣ ਲੱਗ ਜੂ। ਲਾ ਲਾ 10 ਆਉਂਦਾ, ਹੁਣ ਤੇਰਾ 40,000 ਰੁਪਇਆ ਵੱਧ ਆਉਣ ਲੱਗ ਗਿਆ ਜਦੋਂ।
ਹੂੰ।
ਬਾਕੀ ਤੇਰੇ ਜਵਾਕਾਂ ਦੀ ਜ਼ਿੰਦਗੀ ਬਣ ਜੂਗੀ, ਸਾਰੀ ਉਮਰ ਤੈਨੂੰ ਕਮਾਉਣ ਦੀ ਲੋੜ ਨਹੀਂ। 50,000 ਰੁਪਇਆ ਜਦੋਂ ਤੇਰੇ ਮਹੀਨੇ ਦਾ ਤੇਰੇ ਅਕਾਊਂਟ 'ਚ ਆਉਣ ਲੱਗ ਗਿਆ ਤਾਂ ਬੱਲੇ ਬੱਲੇ ਆਪੇ ਹੋ ਜੂਗੀ। ਹੈਂ।
ਬੱਚਿਆਂ ਖਾਤਰ ਮਿਹਨਤ ਕਰਨ ਦੀ ਲੋੜ ਨਹੀਂ ਯਾਰ। ਵਿਆਹ ਸ਼ਾਦੀ ਆਪਾਂ ਐਨ ਵਧੀਆ ਕਿਸੇ ਤੋਂ ਬਗੈਰ ਮੰਗੇ ਆਪਦੇ ਪੈਸੇ ਹੀ ਕਰ ਸਕਦੇ ਹਾਂ। ਅਜੇ ਤੱਕ ਜਿਹੜੇ ਪੈਸੇ ਆ ਰਹੇ ਨੇ, ਮੈਨੂੰ ਵੀ ਆ ਰਹੇ, ਇਹ ਤੋਂ ਪਹਿਲਾਂ ਮੈਨੂੰ ਆਈ ਜਾਂਦੇ ਨੇ ਕਿ ਮੈਂ ਤੈਨੂੰ ਤਾਈਓ ਦੱਸ ਪਾਈ ਸੀ, ਮੈਂ ਕਿਹਾ ਯਾਰ ਬੰਦਾ ਆਪਣਾ ਲਿਹਾਜੀ ਆ ਤੇ ਮੈਨੂੰ ਆਈ ਜਾਂਦੇ ਨੇ ਵੀ ਕੋਈ ਫਰਾਡ ਨਹੀਂ ਹੈਗਾ।
ਅੱਛਾ।
ਦੇਖ ਬਾਈ ਸਰਜੀਤ ਯਾਰ, ਮੈਂ ਤਾਂ ਤੇਰੇ ਭਰੋਸੇ ਲਾਉਣਾ, 1.5 ਲੱਖ ਰੁਪਈਆ ਮੇਰੇ ਕੋਲ ਤਾਂ ਬਣ ਵੀ 2-2.5 ਕਿੱਲੇ ਆ ਦੇਖ, ਹੈਂ ਕਿਤੇ ਉਹ ਗੱਲ ਨਾ ਹੋ ਜੇ ਫਿਰ ਬਾਅਦ।
ਦੇਖ ਨਾਜਰ ਬਾਈ, ਤੂੰ ਮੇਰੇ ਤੇ ਯਕੀਨ ਰੱਖ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਂ ਤੇਰੇ ਨਾਲ ਧੋਖਾ ਕਰਾ ਦੂੰਗਾ। ਮੈਂ ਪੈਸਾ ਪਹਿਲਾਂ ਆਪ ਲਾਏ ਨੇ, ਵਧੀਆ ਕੰਮ ਹੈ। ਹੁਣ ਮੈਨੂੰ ਐਂ ਦੱਸ, ਤੂੰ ਤੇਰੀ ਫਾਈਲ ਓਕੇ ਕਰਾ ਦਾਂ?
ਹਾਂ, ਕਰਾ ਦੇ ਬਈ।
ਚੱਲ ਠੀਕ ਹੈ ਫਿਰ। ਲੈ ਵੀ ਤੁਸੀਂ ਰਾਮਪਾਲ, ਐਂ ਕਰ, ਆਹ ਲੱਖ 1.5 ਲੱਖ ਰੁਪਈਆ।
ਅੱਛਾ।
ਤੇ ਬਾਈ ਦੇ ਭਰ ਕੇ ਫਾਰਮ ਤੇ ਇਹ ਕਰਾ।
ਠੀਕ ਹੈ। ਲੈ ਬਾਈ, ਆਪਣਾ ਇੱਕ ਤਾਂ ਆਧਾਰ ਕਾਰਡ ਦੇ ਦੇ, ਬਾਕੀ ਮੈਂ ਇੱਥੇ ਸਿਸਟਮ ਭਰ ਦਿੰਦਾ, ਤੇਰਾ ਨਾਮ ਦੇਖ ਕੇ ਭਰ ਦਿੰਦਾ।
ਲੈ ਬਾਈ ਆਧਾਰ ਕਾਰਡ।
ਲੈ ਬਾਈ, ਆਹ ਸਾਈਨ ਕਰ ਦੇ।
ਇੱਕ ਨਾ ਜਦੋਂ ਇਧਰੋਂ ਆਈਡੀ ਅਪਰੂਵਲ ਹੋ ਗਈ ਤਾਂ ਉਦੋਂ ਤੈਨੂੰ ਫੋਨ ਤੇ ਮੈਸੇਜ ਆਊਗਾ।
ਹਾਂ ਬਈ।
ਆਧਾਰ ਕਾਰਡ ਲੈ ਲੈ ਆਪਦਾ ਤੇ ਬਸ ਉਹ ਚੈੱਕ ਕਰ ਲਈ, ਉਹਨੂੰ ਸੰਭਾਲ ਕੇ ਰੱਖੀ, ਉਹ ਤੇਰਾ ਨੰਬਰ ਹੋਊ ਆਈਡੀ ਦਾ।
ਅੱਛਾ। ਅੱਛਾ।
ਠੀਕ ਹੈ? ਤੇ ਹੁਣ ਤੇਰਾ ਕੰਮ ਹੋ ਗਿਆ, ਲੈ ਨਜ਼ਾਰੇ ਹੁਣ ਕੋ।
ਅੱਛਾ।
ਬਸ ਜੇ ਇੱਕ ਐਂ ਕਰੀ, ਇਹਦੀ ਆਪਣਾ ਬੈਂਕ ਜਿਹੜੀ ਕਾਪੀ ਆ ਉਹਦੀ ਫੋਟੋ ਕਾਪੀ ਕਰਵਾ ਕੇ ਇੱਥੇ ਦੇ ਜੀ, ਮੈਂ ਇੱਥੋਂ ਚੱਕ ਕੇ ਲੈ ਜਾਊਂਗਾ।
ਹਾਂ ਚਲੋ ਠੀਕ, ਉਹ
ਠੀਕ
ਉਸੇ ਹਾਂ, ਜਿਹੜੇ ਅਕਾਊਂਟ 'ਚ ਤੇਰੇ ਰੁਪਈਏ ਆਉਣੇ ਚਾਹੀਦੇ ਆ, ਮਤਲਬ ਉਹਦੀ ਉਹ ਦੇ ਜੀ।
ਨਾਲ ਲਾਉਣੀ ਹੈ।
ਯਾਰ, 1.5 ਲੱਖ ਰੁਪਇਆ ਦੇ ਤਾਂ ਦਿੱਤਾ, ਹੁਣ ਇੱਕ ਮਨ ਜਾ ਵੀ ਥੜਕਦਾ ਵੀ ਯਾਰ ਵਧੀਆ ਘਰ ਪਾ ਲੈਂਦੇ, ਕਿਰਾਂ ਭਲਾ ਛੱਤ ਜਾਂਦਾ। ਚੱਲ ਹੁਣ ਫਿਰ ਹੋਰ ਕੀ ਆ।
ਵਾਹਿਗੁਰੂ ਸਤਿਨਾਮ।
ਸਰਜੀਤ, ਕੀ ਹਾਲ ਆ ਬਾਈ?
ਹਾਂ ਵੀ ਨਾਜਰ ਸਿਆਂ, ਕੀ ਹਾਲ ਚਾਲ ਨੇ?
ਹੋਰ ਠੀਕ ਆ?
ਜਮਾ ਚੜ੍ਹਦੀ ਕਲਾ ਜੀ।
ਤੇ ਉਹ ਤੇਰਾ ਕੀ ਕਹਿੰਦਾ ਕੰਪਨੀ ਵਾਲਾ, ਪੈਸੇ ਤਾਂ ਆਏ ਨਹੀਂ ਯਾਰ।
ਆਏ ਨਹੀਂ ਅਜੇ ਤੈਨੂੰ?
ਹੋਰ ਮੈਂ ਤਾਂ ਨੀਂਦ ਵੀ ਆਉਣੋਂ ਹਟ ਗਈ।
ਪੈਸੇ ਆਉਣਗੇ ਖਬਰ।
ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀਗਾ ਬਾਈ।
ਨੀਂਦ ਕਾਹਦੇ ਨਾਲ? ਓਏ ਆਉਣਗੇ, ਉਹ ਪਤਾ ਗੱਲ ਕੀ ਹੋ ਗਈ, ਲੋਕ ਹੋ ਗਏ ਬਾਹਲੇ, ਹੁਣ ਉਹ ਪੈਸੇ ਉਹਨਾਂ ਨੇ ਪਾਉਣੇ ਸ਼ੁਰੂ ਕਰਤੇ।
ਹਾਂ। ਹਾਂ।
10 ਕੁ ਦਿਨਾਂ ਤੱਕ ਤੈਨੂੰ ਪੈਸੇ ਆ ਜਾਣਗੇ। 10 ਦਿਨਾਂ ਦੇ ਅੰਦਰ ਅੰਦਰ ਤੇਰੇ ਅਕਾਊਂਟ ਦੇ ਵਿੱਚ ਪੈਸੇ ਪੈ ਜਾਣਗੇ, ਬੇਫਿਕਰ ਹੋ ਜਾ।
ਦੇਖ ਲੈ ਬਾਈ, ਉਹਨਾਂ ਨੂੰ ਡਰ ਲੱਗੀ ਜਾਂਦਾ, ਮੈਨੂੰ ਤਾਂ ਨੀਂਦ ਆਉਣੋਂ ਹਟ ਰਹੀ ਆ।
ਨਾ ਨਾ, ਐਵੇਂ ਡਰਨਾ ਡਰਨਾ ਡਰਨਾ, ਬਸ ਆਉਣਗੇ, ਬੇਫਿਕਰ ਹੋ, ਲਾ ਜ਼ਰੂਰ ਆਉਣਗੇ।
ਹੈਂ? ਦੇਖ ਲੈ।
ਹਾਂ।
10 ਦਿਨਾਂ ਨੂੰ?
ਨਾ, 10 ਨੂੰ।
ਹਾਂ, ਮੈਂ 10 ਦਿਨਾਂ ਨੂੰ ਫਿਰ।
ਆ ਜੀ, ਆ ਜੀ।
ਮੈਂ ਤਾਂ ਲੱਗਦਾ ਕਿਹੜੇ ਆਉਣਗੇ ਪੈਸੇ ਯਾਰ। ਮੈਂ ਤਾਂ ਲੱਗਦਾ ਕਰਤਾ ਕੰਮ ਜਿਹੜਾ ਕਰਨਾ ਸੀ, ਉਹ ਵੀ ਦੇ ਡੱਬੇ ਲੇੜੇ। ਹੁਣ ਤਾਂ ਆਈ ਖੜੇ ਚੈੱਕ, ਹੁਣ ਤਾਂ ਦੇ ਤੇ। ਮੈਂ ਯਾਰ 3 ਮਹੀਨੇ ਹੋ ਗਏ, ਜਿਹੜੇ ਕੋਲੇ ਸੀਗੇ ਪੈਸੇ ਉਹ ਵੀ ਉਹਨਾਂ ਨੂੰ ਦੇ ਬੈਠਾ। ਸਰਜੀਤ ਕਹਿੰਦਾ ਵੀ ਪੈਸੇ ਆਉਣਗੇ, ਤੇਰਾ ਘਰ ਵੀ ਪਵਾ ਦਾਂਗੇ, ਸਾਰਾ ਕੁਛ ਹੋ ਜੂ। ਮੈਨੂੰ ਤਾਂ ਨੀਂਦ ਨਹੀਂ ਲੱਗਦਾ ਨਹੀਂ ਵੀ ਆਉਣਗੇ ਪੈਸੇ। 3 ਮਹੀਨੇ ਹੋ ਗਏ ਪਤੰਦਰਾਂ ਨੇ ਮੁੜ ਕੇ ਬੱਤੀ ਨਹੀਂ ਵਾਹੀ। ਚੱਲ ਸਰਜੀਤ ਕੋਲ ਚੱਲ ਕੇ ਆਈਏ, ਉਹਨੂੰ ਪੁੱਛੀਏ ਕੀ ਬਣਦਾ ਗਾ। ਤੇ ਕੋਲੇ ਚੱਲਦੇ ਆਂ, ਜਾ ਕੇ ਪੁੱਛਦੇ ਆਂ। ਫਿਰ ਜਾ ਕੇ ਕਰਨਾ ਪਊ ਹੁਣ ਕੰਮ ਧੰਦਾ।
ਕੀ ਹਾਲ ਬਾਈ ਸਰਜੀਤ?
ਠੀਕ ਹੈ।
ਉਹ ਪੈਸੇ ਤਾਂ ਆਏ ਨਹੀਂ, ਮੇਰੀ ਤੇ ਤਾਂ ਗੱਲ ਹੋਈ ਹੋਗੀ। ਮੈਂ ਤਾਂ ਤੈਨੂੰ ਦੱਸਿਆ ਤਾਂ ਸੀਗਾ ਬਾਈ ਬਣੇ ਵੀ ਐਂ ਕਮਾਏ ਯਾਰ ਮਸਾਂ।
ਨਾਜਰ, ਗੱਲ ਉਹ ਤਾਂ ਨਾ ਯਾਰ ਐਂ ਹੋ ਗਈ ਕੰਪਨੀ ਨਾਲ, ਜਿਹੜਾ ਕੰਪਨੀ ਦੇ ਉੱਤੇ ਕਿਸੇ ਹੋਰ ਕੰਪਨੀ ਵਾਲੇ ਨੇ ਕੇਸ ਕਰਤਾ। ਕਹਿੰਦੇ ਵੀ ਇਹ ਕੰਪਨੀ ਕਹਿੰਦੇ ਗੈਰ ਕਾਨੂੰਨੀ ਹੈ ਤੇ ਉਹ ਤੇ ਹੁਣ ਹੋ ਗਿਆ ਕੇਸ। ਤੇ ਤਾਂ ਕਰਕੇ ਕੇਰਾਂ ਪੈਸੇ ਭਰਾਵਾ ਉਹ ਰੁਕ ਗਏ।
ਮੈਂ ਤਾਂ ਮਾਰਿਆ ਗਿਆ ਵੀ ਫਿਰ। ਤੂੰ ਤਾਂ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਕੰਪਨੀ 'ਚ ਪੈਸੇ ਲਾ ਦੇ, ਐਂ ਕਰਦੇ।
ਤੂੰ ਐਂ ਕਰ ਪਹਿਲਾਂ ਸਰਜੀਤ ਕੁਰਸੀ ਤੇ ਬੈਠ, ਤੇ ਕੁਰਸੀ ਕਰ ਲੈ, ਬਹਿ ਕੇ ਗੱਲ ਕਰਦੇ ਆਪਾਂ, ਘਬਰਾ ਨਾ, ਬੈਠ।
ਬੈਠਣ ਜੋਗਰਾ ਛੱਡਿਆ ਹੀ ਕਿੱਥੇ ਆ ਭਰਾਵਾ, ਜਿਹੜੇ ਸੀਗੇ ਹੁਣ ਉਹ ਤਾਂ ਲਾਤੇ ਮੈਂ।
ਉਹ ਪਤਾ ਨਾਜਰ ਗੱਲ ਕੀ ਹੈਗੀ, ਦੇਖ ਮੇਰਾ ਵੀ 5 ਲੱਗ ਗਿਆ, ਮੇਰਾ 5 ਲੱਖ ਰੁਪਈਆ ਲੱਗਿਆ ਉਹ ਚ। ਤੇ ਚੱਲ ਤੇਰਾ ਠੀਕ ਹੈ, ਡੇਢ ਲੱਗਿਆਗਾ, ਹੁਣ ਤੇਰੇ ਇਕੱਲੇ ਦੇ ਤਾਂ ਲੱਗੇ ਨਹੀਂ ਹੈਗੇ, ਹਨਾ? ਤੇ ਤੂੰ ਵੇਟ ਕਰ, ਥੋੜਾ ਜਿਹਾ ਹੱਲ ਹੋ ਜਾਊਗਾ। ਤੇ ਹੁਣ ਉਹਨਾਂ ਨੇ ਵਕੀਲ ਕਰਿਆ ਕੰਪਨੀ ਵਾਲਿਆਂ ਨੇ, ਵਕੀਲ ਕਰਕੇ ਤੇ ਪੈਸੇ ਪੈਂਦੇ ਹੋ ਜਾਣਗੇ ਆਪਣੇ।
ਗੱਲ ਘੀਂਗੇ ਪੈ ਗਈ ਬਾਈ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਤਣ ਪਤਨ ਲੱਗ ਜੂ ਗੱਲ। ਛੇਕਣ ਨੂੰ ਬਾਈ ਮੇਰਾ 1.5 ਲੱਖ ਹੀ ਮੜਵਾ ਦੇ, ਵੱਧ ਤਾਂ ਦੇਖੀਏ ਵੀ ਜਦੋਂ ਆਉਣਗੇ।
ਯਾਰ ਮੈਂ ਵੀ ਤੇਰੇ ਨਾਲ ਹੀ ਆ ਯਾਰ, ਤੇ ਕਰਦੇ ਆ ਹੱਲ ਆਪਾਂ, ਰਲ ਮਿਲ ਕੇ ਕਰ ਲਾਂਗੇ।
ਨਾਲ ਤਾਂ ਹੈਗਾ ਭਰਾਵਾ, ਤੂੰ ਤਾਂ ਹੁਣ ਉਹੀ ਗੱਲ ਕਰਤੀ ਫਸਾ ਤੇ ਜਮਾ। ਦੇਖੀ ਜਾਊ ਹੁਣ ਭਰਾਵਾ ਜਿਹੜਾ ਬਣੂਗਾ।
ਯਾਰ ਬੰਦਾ ਵਿਚਾਰਾ ਉਹ ਵੀ ਆਪਣਾ ਲਿਹਾਜੀ ਸੀ ਹਨਾ, ਉਹਦਾ ਵੀ ਮੈਨੂੰ ਤਾਂ ਲੱਗਦਾ 1.5 ਲੱਖ ਦਾ ਆਪਦਾ ਆਪਾਂ ਪੰਜ ਡੋਬੀ ਬੈਠੇ। ਕੰਮ ਤਾਂ ਮੈਨੂੰ ਐਂ ਲੱਗਦਾ।
ਲੈ ਬਾਈ ਸਰਜੀਤ ਨੇ ਤਾਂ ਕਰਤਾ ਉਹੀ ਕੰਮ। ਹੁਣ ਆਹੀ ਖੁੱਲੇ ਰਹਿ ਗਏ ਆਪਣੇ ਕੋਲ ਤਾਂ, ਹੁਣ ਇਹਨਾਂ ਦਾ ਹੀ ਕਰਨਾ ਪਿਆ ਕਰੂ ਆਪਾਂ ਨੂੰ ਤਾਂ ਕੰਮ। ਹੁਣ ਤਾਂ ਲਾਤਾ, ਮੈਂ ਪਹਿਲਾਂ ਕਹਿੰਦਾ ਸੀ ਲਾਤਾ ਬੇੜਾ ਬੰਨੇ, ਹੁਣ ਤਾਂ 1.5 ਲੱਖ ਨੂੰ ਫੂਕ ਮਾਰਤੀ। ਹੁਣ ਪਤਾ ਨਹੀਂ ਕਦੋਂ ਆਉਣਗੇ, ਪਤਾ ਨਹੀਂ ਕਦੋਂ। ਚੋਦੀ ਤੂੰ ਤਾਂ ਪੈਰ ਚੱਕ ਲਾ, ਕਿਉਂ ਦੁਖੀ ਕਰਦੀ ਆਂ? ਦੁਖੀ ਤਾਂ ਅੱਗੇ ਸਰਜੀਤ ਨੇ ਬਥੇਰੋ ਕਰਤਾ ਪੈਸੇ ਲਵਾ ਕੇ, ਤੂੰ ਤਾਂ ਪਾਸੇ ਹੋ ਜਾ ਹੁਣ।
ਉਹ ਕੀ ਹਾਲ ਆ ਨਾਜਰਾ?
ਠੀਕ ਆ ਪਿੰਦਾ, ਕੀ ਹਾਲ ਆ?
ਵਧੀਆ ਬਈ ਵਧੀਆ।
ਹੋਰ ਠੀਕ ਆ? ਕਿੱਧਰ ਫਿਰਦਾ?
ਜਮਾ ਚੜ੍ਹਦੀ ਕਲਾ। ਉਹ ਮੈਂ ਤੇਰੇ ਕੋਲ ਆਇਆ ਸੀ ਯਾਰ।
ਦੱਸੋ।
ਮੈਂ ਇੱਟਾਂ ਦੀ ਸਾਈ ਆਪਣੇ ਵਾਲੇ ਭੱਠੇ ਦੀ ਕਰ ਲਈ।
ਮੇਰੀ ਤਾਂ ਪੈ ਗਈ ਹਵੇਲੀ।
ਕੀ ਗੱਲ ਹੋ ਗਈ?
ਉਹ ਸਰਜੀਤ ਨੂੰ ਪੈਸੇ ਲਾਏ ਸੀ ਯਾਰ, ਉਹ ਕਹਿੰਦਾ ਵੀ ਦੁੱਗਣੇ ਹੋ ਜਾਣਗੇ।
ਅੱਛਾ।
ਤੇ ਉਧਰ ਪੈਸੇ ਲਾ ਰੱਖੇ ਆ ਮੈਂ ਸਰਜੀਤ ਕੋਲੇ।
ਅੱਛਾ।
ਹਾਂ।
ਫਿਰ ਮੇਰੇ ਵੀ ਲਵਾ ਦੇ ਯਾਰ। ਭੱਠੇ ਦਾ ਕੰਮ ਆਪਾਂ ਹੋਰ ਵਧਾ ਲਾਂਗੇ।
ਊਂ ਇਹ ਕੰਮਾਂ 'ਚ ਭੱਠੇ ਪੈਂਦੇ ਨਹੀਂ, ਭੱਠੇ ਬਹਿ ਤਾਂ ਜਾਂਦੇ ਆ।
ਅੱਛਾ ਯਾਰ।
ਹਾਂ।
ਉਹ ਭੱਠਾ ਫਿਰ ਐ ਕਿਵੇਂ ਬਹਿ ਜਾਂਦਾ?
ਐਂ ਬਹਿ ਜਾਂਦਾ ਬਾਈ ਭੱਠਾ ਤਾਂ। ਜਦੋਂ ਹੁਣ ਆਪਾਂ ਲਾਲਚ ਕਰ ਲਾਂਗੇ ਦੁੱਗਣੇ ਪੈਸਿਆਂ ਦਾ, ਉਹ ਪਹਿਲਾਂ ਵਾਲੇ ਵੀ ਡੁੱਬ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਇੱਟ ਦੀ ਲੋੜ ਹੋਈ ਮੇਰੇ ਵਾਲੇ ਭੱਠੇ ਤੋਂ ਚੱਕ ਲਈਂ ਤੂੰ।
ਚੱਲ ਬਾਈ, ਧੰਨਵਾਦ ਤੇਰਾ। ਕੋਈ ਨਾ।
ਇਹ ਕੰਮ ਦਾ ਹੀ ਬਾਹਲਾ ਫਰਾਡ ਹੋਣ ਲੱਗ ਗਿਆ ਯਾਰ। ਭੋਲਾ ਬੰਦਾ ਨਾਜਰ ਵਿਚਾਰਾ ਮਾਂਜਿਆ ਗਿਆ, ਨਜਾਇਜ਼ ਹੀ ਵੱਧ ਗਿਆ ਠੱਗੀ ਠੋਰੀ ਦਾ ਕੰਮ।